ਜਰਾ ਸੋਚੋ, ਤੁਹਾਡੇ ਘਰ internet ਵਾਂਗੂ ਬਿਜਲੀ ਵੀ ਸਿੱਧੀ ਹਵਾ ਚੋਂ ਹੀ ਮਿਲੇ, ਮਤਲਬ ਪੂਰੀ ਦੁਨੀਆ 'ਚ ਵਾਇਰਲੈਸ ਨੈਟ ਦੀ ਤਰ੍ਹਾਂ ਵਾਇਰਲੈਸ ਇਲੈਕਟ੍ਰਿਸਿਟੀ ਵੀ ਹੋਵੇ। ਤੁਹਾਨੂੰ ਮੋਬਾਈਲ ਨੂੰ ਚਾਰਜ ਕਰਨ ਦੀ ਜ਼ਰੂਰਤ ਨਹੀਂ ਹੋਵੇ, ਇੱਥੋਂ ਤੱਕ ਕਿ ਮੋਬਾਈਲ 'ਚ ਬੈਟਰੀ ਦੀ ਵੀ ਜ਼ਰੂਰਤ ਨਾ ਹੋਵੇ। ਇੰਨੀਆਂ ਲੰਮੀਆਂ ਲੰਮੀਆਂ ਤਾਰਾਂ ਦੇ ਜਾਲ ਜੋ ਸਾਡੇ ਦੁਆਰਾ ਵਿਛਾਏ ਗਏ ਨੇ, ਇਹਨਾਂ ਦੀ ਵੀ ਜ਼ਰੂਰਤ ਕੋਈ ਨਾ ਹੋਵੇ। ਨਾ ਮੋਬਾਈਲ ਚਾਰਜਰ ਤੇ ਨਾ ਹੀ ਉਹ ਵਿਸ਼ਾਲ ਤੇ ਛੋਟੇ ਖੰਭਿਆਂ ਦੀ ਜ਼ਰੂਰਤ ਪਵੇ ਜੋ ਅਸੀਂ ਅਰਬਾਂ ਰੁਪਏ ਖਰਚ ਕਰਕੇ ਪੂਰੀ ਦੁਨੀਆ 'ਚ ਖੜੇ ਕੀਤੇ ਨੇ। ਤੇ ਮੋਬਾਈਲ internet ਦੀ ਤਰ੍ਹਾਂ ਇਲੈਕਟ੍ਰਿਸਿਟੀ ਦਿਖਾਈ ਵੀ ਨਾ ਦੇਵੇ ਤੇ ਆਪਦਾ ਕੰਮ ਵੀ ਕਰਦੀ ਰਹੇ। ਜੇਕਰ ਅਜਿਹਾ ਹੋ ਜੇ ਤਾਂ ਇਹ ਪੂਰੀ ਦੁਨੀਆ ਦੇ ਲਈ ਇੱਕ ਕਮਾਲ ਦਾ ਅਨੁਭਵ ਹੋਊ ਤੇ ਪੂਰੀ ਦੁਨੀਆ ਹੀ ਬਦਲ ਜੂਗੀ। ਪਰ ਤੁਸੀਂ ਮੰਨੋਗੇ ਕਿ ਅਜਿਹਾ ਇਨਵੈਂਸ਼ਨ ਹੋ ਚੁੱਕਿਆ? ਨਿਕੋਲਾ ਟੈਸਲਾ, ਸ਼ਾਇਦ ਤੁਸੀਂ ਇਸ ਦੇ ਬਾਰੇ ਵਿੱਚ ਕਿਤੇ ਨਾ ਕਿਤੇ ਜ਼ਰੂਰ ਸੁਣਿਆ ਹੋਵੇਗਾ। ਇਹ ਉਹ ਵਿਗਿਆਨੀ ਸੀ ਜਿਸ ਨੇ ਇਸ ਦੀ ਖੋਜ ਕੀਤੀ, ਪਰ ਫਿਰ ਅਜਿਹਾ ਕੀ ਕਾਰਨ ਹੈ ਵੀ ਇਸ ਨੂੰ ਅੱਜ ਤੱਕ ਲਾਗੂ ਨਹੀਂ ਕੀਤਾ ਗਿਆ? ਇਹ ਜੋ ਚੀਜ਼ ਤੁਸੀਂ ਦੇਖ ਰਹੇ ਹੋ, ਇਹ ਆ ਟੈਸਲਾ ਟਾਵਰ ਜਾਂ ਵਾਰਡਨ ਕਲਾਈਫ ਟਾਵਰ। ਇਸ ਨੂੰ ਟੈਸਲਾ ਨੇ ਉੱਨੀ ਸੌ ਇੱਕ ਵਿੱਚ ਅਮਰੀਕਾ ਦੇ ਲੌਂਗ ਆਈਲੈਂਡ ਵਿੱਚ ਬਣਾਇਆ ਸੀ, ਜਿਸ ਦਾ ਕੰਮ ਬਿਜਲੀ ਨੂੰ ਵਾਤਾਵਰਣ ਤੇ ਜ਼ਮੀਨ ਦੇ ਜ਼ਰੀਏ ਪੂਰੀ ਦੁਨੀਆ 'ਚ ਪਹੁੰਚਾਉਣਾ ਸੀ। ਸੰਨ ਅਠਾਰਾਂ ਸੌ ਨੱਬੇ ਦੇ ਦੌਰਾਨ ਟੈਸਲਾ ਨੇ ਇਲੈਕਟ੍ਰਿਕ ਚਾਰਜ ਤੇ ਅਰਥ ਦੀ ਨੈਚੁਰਲ ਫ੍ਰੀਕੁਐਂਸੀ ਉੱਤੇ ਕਈ ਐਕਸਪੈਰੀਮੈਂਟ ਕੀਤੇ, ਕਿਉਂਕਿ ਟੈਸਲਾ ਦਾ ਇਹ ਮੰਨਣਾ ਸੀ ਵੀ ਜੇਕਰ ਕਿਸੇ ਸਹੀ ਫ੍ਰੀਕੁਐਂਸੀ ਨੂੰ ਅਰਥ ਦੀ ਫ੍ਰੀਕੁਐਂਸੀ ਦੇ ਨਾਲ ਮੈਚ ਕਰਕੇ ਉਸ ਅੰਦਰ ਅਲਟਰਨੇਟਿਵ ਕਰੰਟ ਇੰਜੈਕਟ ਕੀਤਾ ਜਾਵੇ ਤਾਂ ਇਹ ਚਾਰਜ ਧਰਤੀ ਦੀ ਨੈਚੁਰਲ ਫ੍ਰੀਕੁਐਂਸੀ ਦੇ ਨਾਲ ਮਿਲ ਕੇ ਐਂਪਲੀਫਾਈ ਹੋਵੇਗਾ ਤੇ ਪੂਰੀ ਧਰਤੀ ਅੰਦਰ ਫੈਲ ਜਾਊਗਾ। ਤੇ ਜੇ ਧਰਤੀ ਦੇ ਅਲੱਗ-ਅਲੱਗ ਕੰਟੀਨੈਂਟਸ ਉੱਤੇ ਇਸੇ ਤਰ੍ਹਾਂ ਦੇ ਟੈਸਲਾ ਟਾਵਰਸ ਲਗਾਏ ਜਾਣ ਤਾਂ ਉਸ ਕਰੰਟ ਨੂੰ ਵਾਪਸ ਤੋਂ ਯੂਜ਼ ਵੀ ਕੀਤਾ ਜਾ ਸਕਦਾ ਹੈ। ਤੇ ਫਿਰ ਇਹਨਾਂ ਨੂੰ ਇਹਨਾਂ ਟਾਵਰਸ ਦੇ ਜ਼ਰੀਏ ਹੀ ਧਰਤੀ ਦੇ ਵਾਤਾਵਰਣ ਵਿੱਚ ਮੌਜੂਦ ਇਲੈਕਟ੍ਰਿਸਿਟੀ ਕੰਡਕਟਿਵਿਟੀ ਲੇਅਰ ਦੇ ਜ਼ਰੀਏ ਵਾਇਰਲੈਸਲੀ ਸਾਡੇ ਘਰਾਂ ਵਿੱਚ ਲੱਗੇ ਡਿਵਾਈਸਸ ਤੱਕ ਭੇਜਿਆ ਜਾ ਸਕਦਾ, ਬਿਲਕੁਲ ਉਸੇ ਤਰ੍ਹਾਂ ਜਿਵੇਂ internet ਸਾਡੇ ਘਰਾਂ ਤੱਕ ਪਹੁੰਚਦਾ ਹੈ। ਇਹ ਪੂਰਾ ਐਕਸਪੈਰੀਮੈਂਟ ਇੱਕ ਅਜਿਹੇ ਹੋਰ ਐਕਸਪੈਰੀਮੈਂਟ ਤੋਂ ਵੀ ਪ੍ਰਭਾਵਿਤ ਸੀ, ਜਿਸ ਦੇ ਮੁਤਾਬਕ ਸਾਡੀ ਧਰਤੀ ਦੇ ਵਾਯੂਮੰਡਲ ਅੰਦਰ ਇੱਕ ਅਜਿਹੀ ਲੇਅਰ ਹੈ ਜਿਹੜੀ ਇਲੈਕਟ੍ਰਿਸਿਟੀ ਲਈ ਬਹੁਤ ਜ਼ਿਆਦਾ ਕੰਡਕਟਿਵ ਹੈ, ਤੇ ਇਸੇ ਲੇਅਰ ਦੇ ਜ਼ਰੀਏ ਹੀ ਟੈਸਲਾ ਨੇ ਵਾਇਰਲੈਸ ਇਲੈਕਟ੍ਰਿਸਿਟੀ ਨੂੰ ਪੂਰੀ ਧਰਤੀ ਤੱਕ ਪਹੁੰਚਾਉਣ ਦਾ ਤਰੀਕਾ ਲੱਭ ਲਿਆ ਸੀ। ਐਗਜ਼ਾਮਪਲ ਦੇ ਲਈ ਤੁਸੀਂ ਇਸ ਤਸਵੀਰ ਨੂੰ ਦੇਖੋ, ਜਿਸ ਅੰਦਰ ਟੈਸਲਾ ਇੱਕ ਬਲਬ ਨੂੰ ਫੜੇ ਹੋਏ ਨੇ ਜੋ ਵਾਇਰਲੈਸਲੀ ਜਗ ਰਿਹਾ ਹੈ, ਤੇ ਉਸ ਦੇ ਅਜਿਹੀਆਂ ਕਈ ਤਸਵੀਰਾਂ ਖਿਚਵਾਈਆਂ ਸੀ। ਇਸ ਵਿੱਚ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਟੈਸਲਾ ਇੱਕ ਅਜਿਹੇ ਬਲਬ ਨੂੰ ਫੜੀ ਬੈਠਾ ਹੋਵੇ ਜਿਸ ਦੇ ਕੋਈ ਵੀ ਆਸ-ਪਾਸ ਤਾਰ ਮੌਜੂਦ ਨਹੀਂ ਆ। ਇਸੇ ਤਰ੍ਹਾਂ ਹੀ ਉਸਨੇ ਇੱਕ ਐਕਸਪੈਰੀਮੈਂਟ ਵਿੱਚ ਆਪਦੇ ਬਣਾਏ ਟੈਸਲਾ ਟਾਵਰ ਦੀ ਮਦਦ ਦੇ ਨਾਲ ਟਾਵਰ ਤੋਂ ਕਈ ਕਿਲੋਮੀਟਰ ਦੂਰ ਦੋ ਸੌ ਬਲਬ ਜਗਾ ਕੇ ਦਿਖਾਏ ਸੀ, ਉਹ ਵੀ ਬਿਨਾਂ ਕਿਸੇ ਤਾਰ ਤੋਂ, ਸਿਰਫ ਤੇ ਸਿਰਫ ਗਰਾਊਂਡ ਇਲੈਕਟ੍ਰਿਸਿਟੀ ਦੀ ਮਦਦ ਦੇ ਨਾਲ। ਪਰ ਇੱਥੇ ਸਭ ਤੋਂ ਵੱਡੀ ਪ੍ਰੋਬਲਮ ਇਹ ਸੀ ਵੀ ਟੈਸਲਾ ਨੂੰ ਆਪਦੇ ਇਸ ਪ੍ਰੋਜੈਕਟ ਦੇ ਲਈ ਇੱਕ ਕਾਫੀ ਵੱਡੀ ਫੰਡਿੰਗ ਦੀ ਜ਼ਰੂਰਤ ਸੀ। ਟੈਸਲਾ ਨੂੰ ਬਹੁਤ ਸਾਰੇ ਲੋਕਾਂ ਨੇ ਇਸ ਕੰਮ ਲਈ ਫੰਡਿੰਗ ਦਿੱਤੀ ਵੀ। ਇਸ ਤੋਂ ਬਾਅਦ ਟੈਸਲਾ ਦੇ ਇਸ ਪ੍ਰੋਜੈਕਟ ਵਿੱਚ ਅਮਰੀਕਾ ਦੇ ਫੇਮਸ ਬੈਂਕਰ ਜੇਪੀ ਮੋਰਗਨ ਨੇ ਵੱਡੀ ਇਨਵੈਸਟਮੈਂਟ ਕੀਤੀ, ਪਰ ਉਸਨੇ ਟੈਸਲਾ ਅੰਦਰ ਇਨਵੈਸਟ ਇਸ ਲਈ ਨਹੀਂ ਸੀ ਕੀਤਾ ਕਿ ਉਹ ਟੈਸਲਾ ਦੇ ਇਸ ਪ੍ਰੋਜੈਕਟ ਨੂੰ ਹਾਈਪ ਦੇ ਸਕੇ, ਬਲਕਿ ਉਸ ਦਾ ਮੰਤਵ ਇਸ ਨੂੰ ਡੁਬਾਉਣਾ ਸੀ। ਉਸ ਦਾ ਕਾਰਨ ਸੀ ਕਿ ਟੈਸਲਾ ਦੇ ਇਸ ਪ੍ਰੋਜੈਕਟ ਦੇ ਰਿਐਲਿਟੀ ਬਣਨ ਦੇ ਨਾਲ ਹੀ ਇਸ ਦਾ ਨੁਕਸਾਨ ਸਿਰਫ ਇਸੇ ਇਨਸਾਨ ਨੂੰ ਹੋਣਾ ਸੀ, ਯਾਨੀ ਕਿ ਜੇਪੀ ਮੋਰਗਨ ਨੂੰ, ਕਿਉਂਕਿ ਜੇਪੀ ਮੋਰਗਨ ਦਾ ਕੰਮ ਹੀ ਇਲੈਕਟ੍ਰਿਸਿਟੀ ਇਕਵਿਪਮੈਂਟ ਬਣਾਉਣਾ ਸੀ ਤੇ ਪੂਰੀ ਦੁਨੀਆ ਦੇ ਅੰਦਰ ਵੇਚਣਾ ਸੀ, ਚਾਹੇ ਟਰਾਂਸਫਾਰਮਰ ਹੋਣ, ਤਾਰਾਂ ਹੋਣ, ਖੰਭੇ ਹੋਣ ਜਾਂ ਫਿਰ ਇਨਸੂਲੇਟਰ ਲਈ ਤਾਰਾਂ ਉੱਤੇ ਵਰਤੀ ਜਾਂਦੀ ਰਬੜ ਹੋਵੇ। ਕਈ ਕੋਲ ਮਾਈਨਸ ਵੀ ਉਸਦੇ ਦੁਆਰਾ ਖਰੀਦੀਆਂ ਗਈਆਂ ਸੀ ਤੇ ਉਹ ਸਟੀਲ ਫੈਕਟਰੀਜ਼ ਦਾ ਵੀ ਮਾਲਕ ਸੀ। ਤੇ ਇਹਨਾਂ ਸਭ ਚੀਜ਼ਾਂ ਦੀ ਹੋਂਦ ਸਿਰਫ ਇੱਕੋ ਚੀਜ਼ ਤੇ ਸੀ ਤੇ ਉਹ ਸੀ ਵਾਇਰਸ ਦੇ ਥਰੂ ਸਾਡੇ ਘਰਾਂ ਤੱਕ ਪਹੁੰਚਦੀ ਬਿਜਲੀ। ਤਾਂ ਸਿੱਧੀ ਜਿਹੀ ਗੱਲ ਆ ਵੀ ਟੈਸਲਾ ਦਾ ਇਹ ਇਨੋਵੇਸ਼ਨ ਜੇਪੀ ਮੋਰਗਨ ਦੇ ਲਈ ਇੱਕ ਖਤਰਨਾਕ ਚੀਜ਼ ਵੀ ਸਾਬਤ ਹੋ ਸਕਦਾ ਸੀ, ਉਸਦੇ ਪੂਰੇ ਸਿਸਟਮ ਨੂੰ ਹਿਲਾ ਸਕਦਾ ਸੀ। ਤੇ ਇਸ ਲਈ ਉਸਨੇ ਨਾ ਤਾਂ ਉਸ ਤੋਂ ਬਾਅਦ ਕਦੇ ਖੁਦ ਇਸ ਵਿੱਚ ਫੰਡਿੰਗ ਕੀਤੀ ਤੇ ਨਾ ਹੀ ਹੋਰ ਕਿਸੇ ਨੂੰ ਕਰਨ ਦਿੱਤੀ। ਉਸਨੇ ਟੈਸਲਾ ਦੇ ਬਾਰੇ ਵਿੱਚ ਇਹ ਭਰਮ ਫੈਲਾ ਦਿੱਤਾ ਕਿ ਉਸਦਾ ਇਹ ਪ੍ਰੋਜੈਕਟ ਪੂਰੀ ਤਰ੍ਹਾਂ ਦੇ ਨਾਲ ਫੇਲ ਹੋ ਚੁੱਕਿਆ ਤੇ ਹੁਣ ਉਹ ਸਿਰਫ ਲੋਕਾਂ ਨੂੰ ਲੁੱਟ ਰਿਹਾ, ਯਾਨੀ ਕਿ ਉਸਦੀ ਛਵੀ ਮਾਰਕੀਟ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਖਰਾਬ ਕਰ ਦਿੱਤੀ ਗਈ ਸੀ ਜੇਪੀ ਮੋਰਗਨ ਦੇ ਦੁਆਰਾ। ਤੇ ਫਿਰ ਆਖਰਕਾਰ ਉਸ ਨੂੰ ਇਹ ਪ੍ਰੋਜੈਕਟ ਆ ਜਿਹੜਾ ਪੈਸਿਆਂ ਦੀ ਘਾਟ ਦੀ ਵਜ੍ਹਾ ਦੇ ਕਾਰਨ ਬੰਦ ਕਰਨਾ ਪਿਆ। ਸੰਨ ਉੱਨੀ ਸੌ ਤਰਤਾਲੀ ਚ ਉਸ ਦੀ ਮੌਤ ਤੋਂ ਬਾਅਦ ਉਸ ਦੀ ਸਾਰੇ ਪ੍ਰੋਜੈਕਟ ਫਾਈਲਸ ਨੂੰ ਯੂ ਐਸ ਗਵਰਨਮੈਂਟ ਨੇ ਆਪਣੇ ਕਬਜ਼ੇ 'ਚ ਲੈ ਲਿਆ ਸੀ ਤੇ ਫਿਰ ਇਸ ਸਭ ਦਾ ਅੰਤ ਹੋ ਗਿਆ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। Thanks for watch.